ਸਤਿ ਸ਼੍ਰੀ ਅਕਾਲ, DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਅਸੀਂ ਅੱਜ ਖੜ੍ਹੇ ਹਾਂ ਰੂਪਨਗਰ ਹੌਕਸ ਕਲੱਬ ਦੇ ਗਰਾਊਂਡ ਦੇ ਵਿੱਚ ਤੇ ਗੱਲਬਾਤ ਕਰਾਂਗੇ ਅੱਜ ਕੀ ਹੈ ਖਾਸ। ਅੱਜ ਜਿਹੜਾ ਕਿ 32ਵੇਂ ਹੌਕਸ ਕਲੱਬ ਦੇ ਟੂਰਨਾਮੈਂਟ ਦੀ, ਜਿਹੜੀ ਕਿ ਹਾਕੀ ਦੇ ਟੂਰਨਾਮੈਂਟ, ਉਹਨਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਮਾਲਵਿੰਦਰ ਸਿੰਘ ਕੰਗ ਪਹੁੰਚ ਰਹੇ ਨੇ ਤੇ ਨਾਲ ਉਹਨਾਂ ਦੇ ਜਿਹੜੇ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਰੂਪਨਗਰ ਦੇ ਵਿਧਾਇਕ ਦਿਨੇਸ਼ ਚੱਢਾ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਮੈਚ ਨੇ ਤੇ ਕੀ ਖਾਸ ਰਹੇਗਾ।
ਕਿੰਨੀ ਜਿੱਤ ਰਹੀ ਆਮ ਆਦਮੀ ਪਾਰਟੀ?
ਦੇਖੋ, ਚਾਰਾਂ ਵਿਧਾਨ ਸਭਾ ਦੇ ਆਪਣੇ ਆਪਣੇ ਸਮੀਕਰਨ ਹੈ, ਆਪਣੇ ਆਪਣੇ ਜਿਹੜੀਆਂ ਇਲੈਕਸ਼ਨ ਕੰਪੇਨ ਦਾ ਤੌਰ ਤਰੀਕਾ ਰਿਹਾ ਹੈ। ਲੇਕਿਨ ਮੁੱਖ ਤੌਰ ਤੇ ਜਦੋਂ ਅਸੀਂ ਕੰਪੇਨ 'ਚ ਅਸੀਂ ਆਪ ਵੀ ਰਹੇ ਹਾਂ, ਜਦੋਂ 2.5 ਸਾਲਾਂ ਦੀ ਸਰਕਾਰ ਵੱਲ ਲੋਕ ਝਾਤੀ ਮਾਰਦੇ ਭਗਵੰਤ ਮਾਨ ਦੀ ਸਰਕਾਰ, ਤੇ ਲੋਕਾਂ ਦਾ ਭਰੋਸੇਯੋਗਤਾ ਵਧੀ ਹੈ। ਕੈਂਡੀਡੇਟ ਜਿਹੜੇ ਅਸੀਂ ਦਿੱਤੇ ਆ, ਉਹਨਾਂ ਦਾ ਕਰੈਕਟਰ, ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦਾ ਲੋਕਾਂ 'ਚ ਹਰਮਨ ਪਿਆਰਤਾ ਕਾਫੀ ਵੱਧ ਹੈ ਔਰ ਤਮਾਮ ਜਿਹੜੇ ਆਸਪੈਕਟ ਹੈ, ਤਮਾਮ ਸਮੀਕਰਨ ਹੈ ਰਾਜਨੀਤਿਕ, ਉਹਦੇ ਹਿਸਾਬ ਨਾਲ ਸਾਨੂੰ ਲੱਗਦਾ ਹੈ ਵੀ ਚਾਰੇ ਸੀਟਾਂ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਜਿੱਤੂਗੀ।
ਗਿੱਦੜਬਾਹੇ 'ਚ ਇੱਕ ਗੱਲ ਸਾਹਮਣੇ ਆਈ ਸੀ ਕਿ ਪੈਸੇ ਵੰਡਦੇ ਕਈ ਕਾਂਗਰਸੀ ਜਿਹੜੇ ਕਿ ਫੜੇ ਗਏ ਨੇ, ਤੇ ਉਸ ਤੋਂ ਬਾਅਦ ਰਾਜਾ ਵੜਿੰਗ ਜੀ ਲਾਈਵ ਵੀ ਹੋਏ ਸੀ। ਇਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਪੈਸੇ ਇਕੱਲੇ ਵੰਡਦੇ ਨਹੀਂ, ਉਹਨਾਂ ਨੇ ਕਈ ਗਲਤ ਤਰੀਕੇ ਨਾਲ ਪੋਸਟਰ ਚਿਪਕਾਏ, ਥ੍ਰੈਟ ਕੀਤਾ। ਅੱਜ ਸੁਖਜਿੰਦਰ ਰੰਧਾਵਾ ਉੱਥੇ ਆਮ ਪਾਰਟੀ ਦੇ ਵਰਕਰਾਂ ਨੂੰ ਮੀਡੀਆ ਦੇ ਸਾਹਮਣੇ ਗਾਲਾਂ ਕੱਢ ਰਿਹਾ। ਸੋ ਇਹ ਇਹਨਾਂ ਦੀ ਗੁੰਡਾਗਰਦੀ ਔਰ ਧੌਂਸਬਾਜ਼ੀ, ਇਹ ਤੋਂ ਪੰਜਾਬ ਦੇ ਲੋਕ ਅੱਕੇ ਹੋਏ ਆ। ਤਾਂ ਉਹਨਾਂ ਨੇ ਵੋਟ ਦੀ ਜਿਹੜੀ ਚੋਟ ਕਰਕੇ ਇਹਨਾਂ ਨੂੰ ਸਬਕ ਸਿਖਾਇਆ।
ਚੰਨੀ ਸਾਹਿਬ ਵੱਲੋਂ ਪਹਿਲਾਂ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਮਾਫੀ ਮੰਗ ਲਈ ਜਾਂਦੀ ਹੈ ਚੰਨੀ ਸਾਹਿਬ ਵੱਲੋਂ।
ਦੇਖੋ, ਚੰਨੀ ਸਾਹਿਬ ਮੀ ਟੂ ਲਈ ਮਸ਼ਹੂਰ ਹੈ ਔਰ ਹਮੇਸ਼ਾ ਉਹਨਾਂ ਦੀ ਜਿਹੜੀ ਅੰਦਰਲੀ ਮਾਨਸਿਕਤਾ ਆ ਧੀਆਂ ਭੈਣਾਂ ਬਾਰੇ ਮਾੜੀ, ਉਹਦਾ ਉਹ ਕਿਤੇ ਨਾ ਕਿਤੇ ਪ੍ਰਗਟਾਵਾ ਕਰਦੇ ਰਹਿੰਦੇ ਆ। ਪਿਛਲੇ ਦਿਨਾਂ 'ਚ ਉਹਨਾਂ ਨੇ ਗਿੱਦੜਬਾਹੇ 'ਚ ਵੀ ਇਸੇ ਤਰੀਕੇ ਨਾਲ ਤੋਹੀਨ ਕੀਤੀ, ਸ਼ਬਦ ਵੀ ਇੰਨੇ ਘਟੀਆ ਬੋਲੇ ਧੀਆਂ ਭੈਣਾਂ ਲਈ ਵੀ ਮੈਂ ਤੁਹਾਡੇ ਸਾਹਮਣੇ ਨਹੀਂ ਬੋਲ ਸਕਦਾ। ਬਾਅਦ 'ਚ ਮਾਫੀ ਮੰਗ ਲੈਂਦੇ, ਲੇਕਿਨ ਮਸਲਾ ਮਾਫੀ ਦਾ ਨਹੀਂ, ਇਹ ਵਾਰ-ਵਾਰ ਜਿਹੜਾ ਹੈਬਚੁਅਲ ਜਿਸ ਤਰੀਕੇ ਨਾਲ ਆਦਤਾਂ ਪਈਆਂ ਇਹਨਾਂ ਨੂੰ, ਇਸ ਤਰੀਕੇ ਦੀ ਸ਼ਬਦਾਵਲੀ ਵਰਤਦੇ ਆ, ਉਹਦੇ ਲਈ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਫ ਨਹੀਂ ਕਰਨਾ, ਨਾ ਚੰਨੀ ਸਾਹਿਬ ਨੂੰ ਮਾਫ ਕਰਨਾ।
MP ਸਾਹਿਬ।
ਹੌਕਸ ਹਾਕੀ ਫੈਸਟੀਵਲ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਜਿਹੜਾ 32ਵਾਂ ਦਸ਼ਮੇਸ਼ ਹਾਕ ਕਲੱਬ ਵੱਲੋਂ ਹਾਕੀ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਉਹਦੇ ਲਈ ਸਾਰੇ ਪ੍ਰਬੰਧਕ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਵਧਾਈ ਦਿੰਦਾ। ਸਾਡੇ ਸਤਿਕਾਰਯੋਗ MLA ਸਾਹਿਬ ਔਰ DC ਸਾਹਿਬ ਨਾਲ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਉਪਰਾਲਾ ਆ ਇਹਨਾਂ ਦਾ, ਕਈ ਦਸ਼ਕਾਂ ਤੋਂ ਜਿਹਨੇ ਪੰਜਾਬ ਨੂੰ ਔਰ ਦੇਸ਼ ਨੂੰ ਬਿਹਤਰੀਨ ਖਿਡਾਰੀ ਦਿੱਤੇ ਆ, ਇਹੋ ਜਿਹੇ ਕਲੱਬਾਂ ਕਰਕੇ ਹੀ ਅੱਜ ਹਾਕੀ ਜਿਹੜੀ ਆ ਪੰਜਾਬ ਦੀ ਬਹੁਤ ਬਿਹਤਰ ਉਚਾਈਆਂ 'ਤੇ ਪਹੁੰਚੀ ਆ।
ਅੰਪਾਇਰਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਚ ਜਲਦੀ ਸ਼ੁਰੂ ਕੀਤਾ ਜਾਵੇ।
ਔਰ ਮੈਂ ਸੈਣੀ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ।
ਕਲੱਬ ਦੇ ਲਈ ਜਾਂ ਗਰਾਊਂਡ ਦੇ ਲਈ ਕੀ ਕਰੋਗੇ ਤੁਹਾਡੀ ਸਰਕਾਰ?
ਦੇਖੋ, ਇੱਕ ਤੇ ਸਾਡੇ ਸਤਿਕਾਰਯੋਗ MLA ਸਾਹਿਬ ਦਾ ਆਪ ਵੀ ਮੰਨਣਾ ਔਰ ਸਾਰੇ ਪ੍ਰਬੰਧਕ ਟੀਮ ਨੇ ਵੀ ਕਿਹਾ ਵੀ ਇੱਥੇ ਐਸਟ੍ਰੋਟਰਫ ਲੱਗਣਾ ਚਾਹੀਦਾ। ਉਹਦੇ ਲਈ ਅਸੀਂ ਸਾਰੇ, ਇੱਕ DC ਸਾਹਿਬ ਵੀ ਔਰ ਅਸੀਂ ਇੱਕ ਐਫਰਟ ਕਰਾਂਗੇ ਕਿ ਟਰਫ ਲੱਗੇ। ਬਾਊਂਡਰੀ ਵਾਸਤੇ 5 ਲੱਖ ਰੁਪਏ ਦੀ ਜਿਹੜੀ MP lead ਦੀ ਗ੍ਰਾਂਟ, ਉਹਦੀ ਤਾਂ ਮੈਂ ਅੱਜ ਅਨਾਉਂਸਮੈਂਟ ਕਰ ਹੀ ਦਿੱਤੀ ਹੈ। ਘੱਟ ਵੱਧ ਪਊਗਾ, ਹੋਰ ਵੀ ਕਰਾਂਗੇ, ਲੇਕਿਨ ਇਸ ਕਲੱਬ ਨੂੰ ਬਚਾ ਕੇ ਰੱਖਣਾ ਔਰ ਇਸ ਕਲੱਬ ਨੂੰ ਬਿਹਤਰ ਇਨਫਰਾਸਟ੍ਰਕਚਰ ਦੇਣਾ, ਇਹ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਸਮਝਦੀ ਔਰ ਇਹਦੇ ਲਈ ਹਰ ਸੰਭਵ ਅਸੀਂ ਸਾਰੇ ਕੋਸ਼ਿਸ਼ ਕਰਾਂਗੇ।
ਸਮੇਂ ਸਮੇਂ 'ਤੇ ਸਰਕਾਰਾਂ ਆਈਆਂ, ਦਾਅਵੇ ਸਾਰੇ।
ਤਾਂ ਹੀ ਕਿਹਾ ਨਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਤੇ ਜੋ ਕਵਾਂਗੇ ਉਹ ਕਰਾਂਗੇ ਵੀ। ਔਰ ਕਿਉਂਕਿ ਬਤੌਰ ਸਪੋਰਟਸਮੈਨ ਮੈਨੂੰ ਆਪਣਾ ਨਿੱਜੀ ਬੜਾ ਇੰਟਰਸਟ ਰਹਿੰਦਾ ਔਰ ਮੈਨੂੰ ਉਮੀਦ ਪੂਰੀ ਹੈ, ਕਿਉਂਕਿ ਟਰਫ ਜਿਹੜੀ ਆ ਉਹ ਮੇਰੀ ਡਿਸਕ੍ਰਿਸ਼ਨ 'ਚ ਨਹੀਂ ਹੈ, ਤਾਂ ਹੀ ਮੈਂ ਅਨਾਉਂਸਮੈਂਟ ਨਹੀਂ ਕੀਤੀ, ਲੇਕਿਨ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਤੋਂ ਕੋਸ਼ਿਸ਼ਾਂ ਕਰਕੇ ਉਹਦੇ ਲਈ ਫੰਡ ਜਿਹੜੇ ਆ ਜੁਟਾਏ ਜਾਣਗੇ ਔਰ ਬਾਊਂਡਰੀ ਔਰ ਬਾਕੀ ਤਮਾਮ ਜਿਹੜੀਆਂ ਇਨਫਰਾਸਟ੍ਰਕਚਰ ਨਾਲ ਸੰਬੰਧਿਤ ਚੀਜ਼ਾਂ ਉਹ MP lead ਚੋਂ ਹੀ ਅਸੀਂ ਪੂਰੀਆਂ ਕਰਾਂਗੇ।
ਕੀ ਕਾਰਨ ਸਮਝਦੇ ਆ ਤੁਸੀਂ ਵੀ ਹਾਕੀ ਦਾ ਦਰਸ਼ਕ ਬਹੁਤ ਘੱਟ ਗਿਆ? ਤੁਸੀਂ ਵੀ ਅੱਜ ਗਰਾਊਂਡ ਦੇਖ ਰਹੇ ਆ, ਇਹਦੇ ਕਾਰਨ ਤੁਸੀਂ ਕਿਆ ਸਮਝਦੇ ਆ? ਤੁਹਾਨੂੰ ਵੀ 3 ਸਾਲ ਹੋ ਗਈ ਸਰਕਾਰ ਨੂੰ।
ਦੇਖੋ, ਇੱਕ ਤੇ ਇਹ ਆ ਵੀ ਜਿਹੜੀ ਕ੍ਰਿਕਟ ਆਈ ਹੈ ਜਦੋਂ ਦੀ, ਉਹਨੂੰ ਗਲੋਰੀਫਾਈ ਬੜਾ ਕੀਤਾ ਗਿਆ ਹੈ, ਉਹਦੀ ਮਾਰਕੀਟਿੰਗ ਬਹੁਤ ਵੱਡੇ ਸਤਰ 'ਤੇ ਹੋਈ ਹੈ, ਜਿਹਦੇ ਕਰਕੇ ਆਮ ਜਨ ਸਧਾਰਨ ਜਿਹੜਾ ਹਾਕੀ 'ਚ ਬਹੁਤ ਇੰਟਰਸਟ ਲੈਂਦਾ ਸੀ, ਉਹ ਕ੍ਰਿਕਟ ਦੇ ਸਟੇਡੀਅਮ ਵੱਲ ਚਲੇ ਗਿਆ। ਪਰ ਪਿਛਲੇ 5-7 ਸਾਲਾਂ 'ਚ ਅਸੀਂ ਦੇਖ ਰਹੇ ਹਾਂ ਕਿ ਪੰਜਾਬ 'ਚ ਔਰ ਦੇਸ਼ 'ਚ ਹਾਕੀ ਦਾ ਰੁਝਾਨ ਵੱਧ ਰਿਹਾ ਹੈ ਔਰ ਪੰਜਾਬ ਦੇ ਔਰ ਦੇਸ਼ ਦੇ ਖਿਡਾਰੀਆਂ ਦੀ ਪਰਫੋਰਮੈਂਸ ਵੀ ਚੰਗੀ ਰਹੀ ਹੈ। ਔਰ ਹਾਕੀ ਦੇ ਵੀ ਤਮਾਮ ਜਿਹੜੇ ਸੰਸਥਾਵਾਂ ਆ, ਚਾਹੇ ਐਵੇਂ ਦੇ ਕਲੱਬ ਹੈ, ਚਾਹੇ ਜਿਹੜੀ ਪ੍ਰੋਫੈਸ਼ਨਲ ਲੀਗ ਕਰਾਈ ਜਾਂਦੀ ਆ, ਉਹਦੇ ਨਾਲ ਉਹਦੇ ਪ੍ਰਤੀ ਲੋਕਾਂ ਦਾ ਝੁਕਾਅ ਵੱਧ ਰਿਹਾ। ਔਰ ਐਵੇਂ ਦੇ ਉਪਰਾਲੇ ਕਰਨ ਦੀ ਲੋੜ ਵੀ ਹੈ, ਮਾਰਕੀਟਿੰਗ ਕਰਨ ਦੀ ਲੋੜ ਹੈ। ਵੱਧ ਤੋਂ ਵੱਧ ਉਹਨੂੰ ਜਿਹੜਾ ਆ ਮਾਡਰਨ ਜਿਹੜੀ ਸਿਚੁਏਸ਼ਨ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਸੋਸ਼ਲ ਮੀਡੀਆ, ਉਹਦੇ ਰਾਹੀਂ ਪ੍ਰਮੋਟ ਕਰਨ ਦੀ ਵੀ ਲੋੜ ਹੈ।
ਪਾਰਟੀਸਪੇਟ ਕਰ ਰਹੀ ਹੈ ਜੀ। ਇਹ 32ਵਾਂ Dashmesh Hawks All India Hockey Festival ਹੈ ਜੀ। ਇਹ 20 ਤਰੀਕ ਤੋਂ ਸ਼ੁਰੂ ਹੋਇਆ ਤੇ 24 ਤੱਕ ਨਵੰਬਰ ਤੱਕ ਜਾਏਗਾ।
ਤੇ ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿੱਥੋਂ ਕਿੱਥੋਂ ਜਿਹੜੀਆਂ ਟੀਮਾਂ ਨੇ ਔਰ ਕੀ ਖਾਸ ਇਸ ਕੀ ਵਿਸ਼ੇਸ਼ ਰਹੇਗਾ?
ਅਸੀਂ ਇਸ ਦਫਾ ਬਹੁਤ ਲਾਰਜ ਸਕੇਲ 'ਤੇ ਪ੍ਰਬੰਧ ਕਰੇ ਜੀ। ਬਾਕੀ ਫੇਅਰ ਕਮੈਂਟਸ ਤਾਂ ਟੀਮਾਂ ਦੇ ਦੇ ਸਕਦੀਆਂ, ਜਿਹੜੀਆਂ ਰਹਿੰਦੀਆਂ ਸਾਡਾ ਉਹ ਰਹਿਣ ਬਹਿਣ, ਉਹਨਾਂ ਦੀ ਲੁੱਕ ਆਫਟਰ ਉਹ ਦੱਸ ਸਕਦੇ ਆ। ਅਸੀਂ ਕੋਈ we have put our heart and soul, ਅਸੀਂ ਕੋਈ ਕਸਰ ਨਹੀਂ ਛੱਡੀ ਉਹਨਾਂ ਦੇ welcome ਵਿੱਚ।
ਕਿਸ ਤਰ੍ਹਾਂ ਦੇ ਜਿਹੜੇ ਪ੍ਰਾਈਜ਼ਸ ਰੱਖੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਹੋ?
ਐਤਕੀ ਅਸੀਂ ਪ੍ਰਾਈਜ਼ ਮਨੀ ਵੀ, ਜਿਹਨੂੰ ਕੈਸ਼ ਕਹਿੰਦੇ ਆ, 1 ਲੱਖ ਰੁਪਇਆ ਫਸਟ ਨੂੰ ਕਰਤਾ, 51,000 ਸੈਕਿੰਡ ਨੂੰ ਕਰਤਾ। ਬਾਕੀ ਇੰਡੀਵਿਜੂਅਲ ਪ੍ਰਾਈਜ਼ਸ ਵੀ ਦੇ ਰਹੇ ਆ ਜਿਹੜੇ ਕਿ ਲੋਕੀ ਨਹੀਂ ਦਿੰਦੇ। ਪਲੇਅਰ ਨੂੰ ਅਸੀਂ ਚੀਫ ਗੈਸਟ ਦੇ ਨਾਲ ਹੇਠ ਯਾਨੀ ਹੱਥ ਮਿਲਾਉਣ ਦੀ ਪ੍ਰਿਵਿਲੇਜ ਦਿੰਦੇ ਹਾਂ, ਸ਼ੇਕ ਹੈਂਡ ਜਿਹਨੂੰ ਕਹਿੰਦੇ ਆ, ਉਹਦੇ ਨਾਲ ਉਹਦਾ ਮਾਣ ਵੱਧਦਾ। ਉਹਨਾਂ ਨੂੰ ਇੰਡੀਵਿਜੂਅਲ ਪ੍ਰਾਈਜ਼ਸ ਵੀ ਦੇਵਾਂਗੇ।
ਕੀ ਲੱਗਦਾ ਵੀ ਹੁਣ ਅੱਗੇ ਤੋਂ ਜਿਹੜਾ ਪਹਿਲਾਂ ਵੀ ਟੂਰਨਾਮੈਂਟ ਕਰਾਉਂਦੇ ਹੋ, ਇਸ ਵਾਰ ਦੇ ਟੂਰਨਾਮੈਂਟ ਦੇ ਵਿੱਚ ਕੀ ਵਿਲੱਖਣ ਹੈਗਾ ਔਰ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੋਟੀਵੇਟ ਕਰ ਰਹੇ ਹੋ ਵੀ ਲੋਕ ਦੇਖਣ ਆਉਣ?
ਸਾਨੂੰ ਇਸ ਤਰੀਕੇ ਇਸ ਅਸੀਂ ਭਾਗਾਂ ਵਾਲੇ ਹਾਂ, ਜੋ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇਖਦੇ ਹਾਂ, ਉਹਨਾਂ ਵਿੱਚ ਕੁਛ ਹੈ ਸਪੋਰਟਸ ਬਾਰੇ, ਅਤੇ ਅਸੀਂ ਹੋਪਫੁਲ ਹਾਂ ਬਈ ਅਸੀਂ ਆਸਟ੍ਰੋ ਟਰਫ ਲਵਾਵਾਂਗੇ, ਜਿਹੜਾ ਕਿ ਬੇਸਿਕ ਰਿਕੁਆਇਰਮੈਂਟ ਹੈ। ਅਸੀਂ ਤਾਂ ਘਾਹ 'ਤੇ ਖਿਲਾਉਂਦੇ ਹਾਂ ਜਿਹੜੀ ਹਾਕੀ ਬੈਨਡ ਆ। ਈਵਨ then ਸਾਡਾ ਲਵ ਫੋਰ ਜਿਹੜਾ ਗੇਮ ਆ, ਸਾਰੀਆਂ ਟੀਮਾਂ ਇੱਥੇ ਆਉਂਦੀਆਂ ਖੇਡਣ ਅਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ।
ਤੇ ਅੱਜ
ਅੱਜ ਹਾਕਸ ਕਲੱਬ ਵਿੱਚ ਸ਼ੁਰੂ ਹੋਏ ਮੈਚਾਂ ਦੇ ਦੌਰਾਨ ਮੁੱਖ ਮਹਿਮਾਨ ਵਜੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਪਹੁੰਚੇ। ਉਹਨਾਂ ਨਾਲ ਵਿਧਾਇਕ ਦਿਨੇਸ਼ ਚੱਢਾ, ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ, deputy commissioner Rupnagar Himanshu Jain. Member parliament Malvinder Singh Kang ਵੱਲੋਂ ਆਪਣੇ ਕੋਟੇ ਵਿੱਚੋਂ ਹਾਕਸ ਕਲੱਬ ਨੂੰ ਜਿਹੜਾ ਕਿ 5 ਲੱਖ ਦੀ ਗ੍ਰਾਂਟ ਦਿੱਤੀ ਗਈ ਹੈ ਤੇ ਨਾਲ ਹੀ ਉਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਉਦਘਾਟਨੀ ਜਿਹੜਾ ਕਿ ਅੱਜ ਦਾ ਪ੍ਰੋਗਰਾਮ ਸੀ, ਉਸ ਦੀ ਸ਼ੁਰੂਆਤ ਵੀ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਅਤੇ ਵਿਧਾਇਕ ਦਿਨੇਸ਼ ਚੱਢਾ ਵੱਲੋਂ ਕੀਤੀ ਗਈ ਤੇ 24 ਤਰੀਕ ਤੱਕ ਇਹ ਹਾਕਸ ਕਲੱਬ ਵਿੱਚ ਹਾਕੀ ਦੇ ਜਿਹੜੇ ਕਿ ਟੂਰਨਾਮੈਂਟ ਦੇਸ਼ ਦੇ ਕੋਨੇ ਕੋਨੇ ਤੋਂ ਆਈਆਂ ਵੱਖ-ਵੱਖ ਟੀਮਾਂ ਵੱਲੋਂ ਖੇਡੇ ਜਾਣਗੇ। ਰੂਪਨਗਰ ਤੋਂ DainikSavera, ਮਨਜੀਤ ਸਿੰਘ ਦੀ ਖਾਸ ਰਿਪੋਰਟ।